ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਵਾਰਡ ਨੰਬਰ 8 ਅਤੇ 9 ਵਿੱਚ ਗੰਦੇ ਪਾਣੀ ਦੀ ਨਿਕਾਸੀ ਲਈ ਬਣਾਏ ਗਏ ਸੀਵਰੇਜ ਦੇ ਮੇਨ ਹੌਲਾਂ ਤੇ ਢੱਕਣ ਨਾ ਹੋਣ ਕਰਕੇ ਕਿਸੇ ਸਮੇਂ ਵੀ ਵਾਪਰ ਸਕਦਾ ਹੈ ਜਾਨਲੇਵਾ ਹਾਦਸਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਭਾਵੇਂ ਸਰਕਾਰ ਵੱਲੋਂ ਬਣਾ ਦਿੱਤੀ ਗਈ ਹੈ, ਇਸ ਵੱਲ ਪੂਰਾ ਧਿਆਨ ਨਾ ਦਿੱਤੇ ਜਾਣ ਕਾਰਨ ਉੱਪਰ ਦੱਸੇ ਅਨੁਸਾਰ ਕਿਸੇ ਸਮੇਂ ਵੀ ਮੰਦਭਾਗੀ ਘਟਨਾ ਵਾਪਰ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਵੜਿੰਗ ਵੱਲੋਂ 18 ਫੁੱਟੀ ਸੜਕ ਅਨਾਜ ਮੰਡੀ ਤੱਕ ਆਉਣ ਵਾਲੀ ਇਸ ਸੜਕ ਵਿੱਚ ਮਾਰਕੀਟ ਕਮੇਟੀ ਵੱਲੋਂ ਗੰਦੇ ਪਾਣੀ ਦੀ ਨਿਕਾਸੀ ਲਈ ਜੋ ਸੀਵਰੇਜ ਪਾਇਆ ਗਿਆ ਹੈ, ਉਹਨਾਂ ਸੀਵਰੇਜ ਦੇ ਮੇਨ ਹੌਲਾਂ ਉੱਪਰ ਢੱਕਣ ਨਾ ਹੋਣ ਕਰਕੇ ਕਿਸੇ ਸਮੇਂ ਵੀ ਵੱਡਾ ਹਾਦਸਾ ਹੋ ਜਾਣ ਦਾ ਲੋਕਾਂ ਦੇ ਮਨਾਂ ਅੰਦਰ ਬਣਿਆ ਡਰ। ਇਸ ਸੜਕ ਤੋਂ ਮੰਡੀ ਵੱਲ ਨੂੰ ਆਉਣ ਅਤੇ ਜਾਣ ਵਾਲੇ ਪਿੰਡਾਂ ਦੇ ਲੋਕਾਂ ਅਤੇ ਬਰੀਵਾਲਾ ਵਾਸੀਆਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਅੰਮ੍ਰਿਤ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਤੁਸੀਂ ਫਿਰ ਮੁੜ ਤੋਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਤੇ ਮੈਂ ਤੁਹਾਡਾ ਆਪਣਾ SATNAM SINGH, ਮੰਡੀ ਬਰੀਵਾਲਾ ਪੱਤਰਕਾਰ। ਆ ਜਿਹੜੀ ਆ ਸੜਕ ਮੈਂ ਦਿਖਾ ਰਿਹਾ ਜੀ, ਰਾਤ ਕਵਰੇਜ ਕੀਤੀ ਸੀ, ਉਸੇ ਸੜਕ 18 ਫੁੱਟੀ ਜਿਹੜੀ ਇਹ ਇੱਥੋਂ ਆਣ ਕੇ ਤੇ ਮੰਡੀ ਬਰੀਵਾਲਾ ਦੇ ਵਿੱਚ ਪ੍ਰਵੇਸ਼ ਕਰਦੀ ਆ। ਸਭ ਤੋਂ ਪਹਿਲਾਂ ਸਵਾਗਤ ਕਿਸ ਚੀਜ਼ ਨਾਲ ਹੋ ਰਿਹਾ ਤੇ ਇੱਥੇ ਖਤਰਾ ਕਿਸ ਚੀਜ਼ ਦਾ ਬਣਿਆ ਬੈਠਾ ਵੀ ਆਹ ਚੌਂਕ ਆ ਜਿਹੜਾ ਵਿੱਚ ਤੇ ਆ ਮੈਂ ਦਿਖਾ ਰਿਹਾ ਜੀ, ਇਹ ਸੀਵਰੇਜ ਦਾ ਮੇਨ ਹੋਲ ਢੱਕਣ ਆ ਜੀ। ਬਿਲਕੁਲ ਦੇਖਿਆ ਜਾ ਸਕਦਾ ਸੀ ਇਹਦੇ ਉੱਪਰ ਕੋਈ ਢੱਕਣ ਨਹੀਂ ਹੈਗਾ, ਕਿੰਨਾ ਡੂੰਘਾ ਹੈਗਾ ਤੇ ਬਿਲਕੁਲ ਗੰਦੇ ਪਾਣੀ ਦਾ, ਸੀਵਰੇਜ ਦੇ ਪਾਣੀ ਦਾ ਭਰਿਆ ਪਿਆ। ਇਹ ਕਿਸੇ ਸਮੇਂ ਵੀ ਕੋਈ ਅੱਧੀ ਰਾਤ ਜਾਂ ਕੋਈ ਬੱਚਾ ਵਿਅਕਤੀ ਜਾਂ ਕੋਈ ਹਨੇਰੇ ਸਵੇਰੇ ਖਾਧੀ ਪੀਤੀ ਦੀ ਵਾਧ ਘਾਟ ਦੇ ਵਿੱਚ ਇਹਦੇ ਵਿੱਚ ਡਿੱਗ ਕੇ ਜਿਹੜੀ ਉਹ ਖੁਦਕਸ਼ੀ ਆਦਿ ਕੀਤੀ ਸਕਦੀ ਹੈ। ਜਿਹੜੀਆਂ ਸਮੱਸਿਆ ਆ ਰਹੀਆਂ ਉਹ ਲੰਘਣ ਟੱਪਣ ਵਾਲੇ ਲੋਕਾਂ ਨੂੰ ਬਹੁਤ ਜ਼ਿਆਦਾ ਇਹ। ਇੱਧਰ ਦੇਖਿਆ ਜਾਵੇ ਤਾਂ ਦੇਖੋ ਗੱਡੀਆਂ ਕਿਸ ਤਰ੍ਹਾਂ ਟੱਪਦੀਆਂ। ਇਹ ਸਾਰਾ ਬਿਲਕੁਲ ਖਤਰਾ ਹੈ। ਇੱਥੋਂ ਕਈ ਵਾਰੀ ਕਈ ਸੱਟਾਂ ਫੇਟਾਂ ਲੱਗ ਚੁੱਕੀਆਂ। ਇਹ ਜਿਹੜੀ ਮੰਡੀ ਦੇ ਵਿੱਚ ਐਂਟਰ ਕਰਦੀ ਆ, ਦੇਖੋ 18 ਫੁੱਟੀ ਇੱਥੇ ਆਣ ਕੇ ਪ੍ਰਵੇਸ਼ ਕਰਨ ਤੋਂ ਬਾਅਦ 'ਚ ਮੰਡੀ 'ਚ ਆਉਂਦੀ ਤੇ ਇੱਧਰਲੇ ਪਾਸੇ ਨੂੰ ਆ ਮੰਡੀ ਦਾ ਮੇਨ ਬਾਜ਼ਾਰ ਆ। ਇਹ ਮੁੜਨ ਸਾਰ ਹੀ ਇੱਧਰ ਦੇਖੋ ਜੀ, ਇਹ ਫੇਰ ਮੈਂ ਦੁਬਾਰੀ ਦਿਖਾ ਦਿਆਂ ਕਿ ਆਹ ਆਉਂਦਾ ਤੇ ਇਸ ਤਰ੍ਹਾਂ ਕਰਕੇ ਆ ਛੋਟੇ ਛੋਟੇ ਜਿਹੜੇ ਬੱਚੇ ਆ, ਅਕਸਰ ਉਹ ਇੱਧਰ ਉੱਧਰ ਜਾਂਦੇ ਆ, ਨੇੜੇ ਸਕੂਲ ਵੀ ਆ, ਸਕੂਲ ਦੇ ਵਿੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਵੀ ਉਹ ਜਾਂਦੇ ਆ, ਫਿਰ ਆਮ ਜਿਹੜੀ ਗਲੀ ਆ ਉਹ ਵਗਦੀ ਰਹਿੰਦੀ ਆ। ਹੁਣ ਮੈਂ ਦਿਖਾਊਂਗਾ ਵੀ ਛੋਟੇ ਛੋਟੇ ਬੱਚੇ ਜਿਹੜੇ ਗਲੀ ਦੇ ਹੈਗੇ, ਉਹ ਕੋਲ ਦੀ ਲੰਘ ਰਹੇ ਆ ਜਾਂ ਕੋਈ ਬੱਚਾ ਚੌੜ ਕਰਦਾ ਜਾਂ ਹਨੇਰੇ ਦੇ ਵਿੱਚ ਕੁਛ ਵੀ ਹੁੰਦਾ। ਇੱਧਰ ਦੇਖਿਆ ਜਾਵੇ ਤਾਂ ਇਹ ਬੱਚੇ ਬਿਲਕੁਲ ਕੋਲ ਦੀ ਟੱਪਦੇ, ਜਾਂ ਰਸਤਾ ਇੰਨਾ ਤੰਗ ਹੈ ਕਿ ਹਨੇਰੇ ਸਵੇਰੇ ਇੱਥੋਂ ਲੰਘਣ ਜਾਂ ਜਿਹੜਾ ਉਹ ਖਤਰੇ ਤੋਂ ਖਾਲੀ ਨਹੀਂ ਹੈਗਾ। ਇਹ ਮੇਨ ਹੌਲ ਦਾ ਜਿਹਦਾ ਢੱਕਣ ਹੈ ਨਹੀਂ, ਇਹ ਨੰਬਰ 1 ਦਿਖਾ ਰਿਹਾ। ਦੂਜੀ ਵੀਡੀਓ ਅਗਲੇ ਪਾਸੇ ਫਿਰ ਜਾ ਕੇ ਮੈਂ ਦਿਖਾਊਂਗਾ ਕਿ ਜਿਹੜਾ ਮੇਨ ਰਸਤਾ ਜਦੋਂ ਉਹ ਹੀ ਨਹੀਂ ਸੁਰੱਖਿਅਤ ਹੈਗਾ ਬੱਚਿਆਂ ਵਾਸਤੇ ਜਾਂ ਮੈਂ ਕਿਸੇ ਵਾਸਤੇ ਵੀ, ਲੋਕਾਂ ਵਾਸਤੇ ਆਮ ਵਗ ਰਿਹਾ ਜੀ, ਇਹ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਵਗ ਰਿਹਾ ਹੈ। ਇਸ ਕਰਕੇ ਮੈਂ ਇੱਧਰ ਨੂੰ ਆ ਬਰੀ ਵਾਲੇ ਨੂੰ ਹੁਣ ਜਾ ਰਿਹਾ ਤੇ ਇਸ ਤੋਂ ਅੱਗੇ ਜਾ ਕੇ ਦਿਖਾਉਣਾ ਇੱਧਰ ਕੀ ਹਾਲਾਤ ਨੇ। ਪਿਆਰੇ ਦਰਸ਼ਕੋ, ਇਹ ਜਿੱਥੋਂ ਅੱਗੇ ਆਪਾਂ ਸੜਕ ਨੂੰ ਵੀਡੀਓ ਦਿਖਾਈ ਗਈ ਹੈ, ਇਹ ਰਸਤੇ ਆਣ ਕੇ ਇੱਥੋਂ ਅਨਾਜ ਮੰਡੀ ਨੂੰ ਕ੍ਰਾਸ ਕਰਨ ਸਮੇਂ ਫੇਰ ਆ ਦੇਖਿਆ ਜਾਵੇ ਸੀਵਰੇਜ ਦਾ ਢੱਕਣ ਜਿਹੜਾ ਉਹ ਆਟੋਮੈਟਿਕ ਢੱਕਣ ਨਾ ਹੋਣ ਕਰਕੇ ਇੱਕ ਖੂਹੀ ਦਾ ਰੂਪ ਧਾਰਨ ਕਰੀ ਖੜ੍ਹਾ ਕੇ ਇੱਥੇ ਕਿੰਨਾ ਖਤਰਾ। ਇਹ ਚੁਰਸਤਾ ਪੈਂਦਾ, ਉੱਧਰ ਨੂੰ ਸੜਕ ਦੂਜੇ ਪਾਸੇ ਜਾਂਦੀ, ਇੱਧਰ ਨੂੰ ਇੱਕ ਹੋਰ ਪਾਸੇ ਸੜਕ ਜਾਂਦੀ ਤੇ ਇੱਧਰ ਨੂੰ ਆਹ ਸੀਵਰੇਜ ਜਿਹੜਾ ਵਿਚਾਲੇ ਆ ਚੌਂਕ ਦੇ ਵਿਚਾਲਿਓਂ ਹੋ ਕੇ ਇਹ ਜਿਹੜਾ ਇਹ ਫਿਰ ਅਨਾਜ ਮੰਡੀ ਨੂੰ ਜਾਂਦਾ। ਇਹ ਨੰਬਰ 2 ਆ ਜੀ। ਮੈਂ ਇੱਧਰ ਨੂੰ ਦੱਸ ਦਿਆਂ ਵੀ ਆਹ ਗਲੀ ਜਾਂਦੀ, ਕਿੰਨੇ ਵਹੀਕਲ ਆ, ਰਿਹਾਇਸ਼ੀ ਇਲਾਕਾ ਹੈ ਤੇ ਆਹ ਜਿਹੜਾ ਇਹ ਵੀ ਇੱਕ ਖਤਰੇ ਤੋਂ ਖਾਲੀ ਨਹੀਂ। ਗੰਦੀ ਬਦਬੂ ਆ ਰਹੀ ਹਰ ਪਾਸੇ, ਨੇੜੇ ਘਰਾਂ ਵਾਲੇ ਲੋਕਾਂ ਦੇ ਸ਼ਾਇਦ ਮੈਨੂੰ ਲੱਗਦਾ ਵੀ ਉਹ ਜਿਵੇਂ ਕਹਿੰਦੇ ਹੁੰਦੇ ਆ ਨੱਕ ਨੁੱਕ ਮਰ ਜਾਂਦਾ ਜਾਂ ਇਸ ਤਰ੍ਹਾਂ ਕਰਕੇ ਆ, ਤੇ ਬਹੁਤ ਬੁਰਾ ਹਾਲ ਦੇਖਣ ਨੂੰ ਮਿਲ ਰਿਹਾ। ਇੱਕ ਉਬਲ ਰਿਹਾ ਇਹ ਗੰਦੇ ਪਾਣੀ ਦਾ ਸੀਵਰੇਜ, ਜਿਹੜਾ ਕਿ ਢੱਕਣ ਤੋਂ ਬਗੈਰ ਮੇਨ ਹਾਲ ਦੇ ਉੱਪਰ ਕੋਈ ਢੱਕਣ ਨਹੀਂ ਦਿੱਤਾ ਗਿਆ। ਸ਼ਾਇਦ ਇੱਥੇ ਮੈਂ ਕਹਿ ਰਿਹਾ ਹਾਂ ਵੀ ਮਾਰਕੀਟ ਕਮੇਟੀ, ਨਗਰ ਕੌਂਸਲ ਜਿਹੜੀ ਹੈਗੀ ਆ ਉਹ ਕੁੰਭਕਰਨੀ ਨੀਂਦ ਸੁੱਤੀ ਹੋਈ ਆ। ਇਹ ਉਸ ਸਮੇਂ ਜਾਗੂ ਜਦੋਂ ਇੱਥੇ ਕੋਈ ਜਾਨੀ ਨੁਕਸਾਨ ਹੋ ਗਿਆ। ਓਨਾ ਚਿਰ ਕੋਈ ਇੱਥੇ ਧਿਆਨ ਨਹੀਂ ਦਿੱਤੇ ਜਾਣ ਦੀ ਸੰਭਾਵਨਾ। ਧੰਨਵਾਦ। ਲਓ ਜੀ, ਉਹੀ ਬਾਜ਼ਾਰ ਜਿਹੜਾ 18 ਫੁੱਟਾ ਹੈਗਾ, ਉਹ ਆਣ ਕੇ ਅਨਾਜ ਮੰਡੀ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤੇ ਵੜਨ ਸਾਰ ਹੀ ਕੀ ਸਵਾਗਤ ਹੁੰਦਾ ਜੀ। ਆਹ ਦੇਖੋ, ਇੱਥੇ ਜਿਹੜੇ ਦੋ ਮੇਨ ਹਾਲ ਦੇ ਢੱਕਣ ਆ, ਇਹ ਵੀ ਬਿਲਕੁਲ ਖੁੱਲ੍ਹੇ ਆ ਤੇ ਇੱਧਰ ਦੂਜੀ ਸਾਈਡ ਤੇ ਇੱਕ ਛੋਟੇ ਛੋਟੇ ਬੱਚੇ ਜਿਹੜੇ ਖੇਡਦੇ ਆ, ਕਈ ਵਾਰੀ ਗੇਂਦ ਚੁੱਕਣ ਦੇ ਭੁਲੇਖੇ ਜਾਂ ਕੋਈ ਕਿਸ ਤਰ੍ਹਾਂ ਦੇ ਵੀ ਕਿਸੇ ਵੇਲੇ ਵੀ ਹਾਦਸਾ ਜਿਹੜਾ ਹੋ ਸਕਦਾ ਹੈ। ਇੱਥੇ ਵੀ ਕੋਈ ਵੀਡੀਓ ਮੁਤਾਬਕ ਦੇਖੋ ਕਿੰਨੀ ਗੰਦਗੀ ਨਾਲ ਭਰੇ ਹੋਏ ਆ ਇਹ ਦੋ, ਬਿਲਕੁਲ ਖਾਲੀ, ਡੂੰਘੇ ਬਹੁਤ ਆ, ਇਸ ਕਰਕੇ ਇਹ ਵੀ ਖਤਰੇ ਤੋਂ ਖਾਲੀ ਨਹੀਂ ਹੈਗੇ। ਪੂਰੀ ਜਿਹੜੀ ਜੇਕਰ ਇੱਥੋਂ ਮੈਂ ਲੋਕਾਂ ਨੂੰ ਬੁਲਾ ਕੇ ਵਿਊ ਲਵਾਂ ਜਾਂ ਮੈਂ ਕੋਈ ਗੱਲ ਕਰਾਂ, ਉਹਦੇ ਵਿੱਚ ਪਾਰਟੀਬਾਜ਼ੀ ਬਣਦੀ ਆ। ਨਹੀਂ, ਮੈਂ ਆਪਣੀ ਡਿਊਟੀ ਮੁਤਾਬਕ ਹੀ ਕੰਮ ਕਰਾਂਗਾ, ਜਿੱਥੇ ਕਿ ਲੋਕਾਂ ਦੀ ਸਮੱਸਿਆ। ਦੇਖੋ ਕਿਵੇਂ ਬੱਚੇ ਨਿੱਕੇ ਨਿੱਕੇ ਖੇਡਦੇ ਜਿਹੜੇ ਕੋਲ ਵਿਚਰ ਰਹੇ ਆ, ਕਿਸੇ ਵੇਲੇ ਵੀ ਹਾਦਸਾ ਗ੍ਰਸਤ ਹੋ ਸਕਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ।